ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਈ ਜੀ, ਅਸੀਂ ਨਾ ਭਵਾਨੀਗੜ੍ਹ ਦੇ ਵਿੱਚ ਖੜਿਆਂਗੇ। ਸਾਡੇ ਇੱਥੇ ਇੱਕ ਬਹੁਤ ਅਣਸੁਖਾਵੀ ਘਟਨਾ ਹੋਈ ਅੱਜ। ਮੈਂ ਤੁਹਾਨੂੰ ਦੱਸਦਾ ਵੀ ਇੱਥੇ ਬਿਹਾਰ ਦੇ ਵਿੱਚੋਂ ਆ ਕੇ ਸਾਡੇ ਪੰਜਾਬੀਆਂ ਦੇ ਉੱਤੇ ਕਿਵੇਂ ਰੋਹ ਪਾਉਂਦੇ ਨੇ। ਇਹ ਦੇਖੋ, ਇੱਥੋਂ ਆ ਬਾਈ ਜੀ ਖੜੇ ਨੇ, ਸਾਡੇ MC ਸਾਹਿਬ ਨੇਗੇ ਗੁਰਵਿੰਦਰ ਸਿੰਘ ਸੱਗੂ ਜੀ, ਠੀਕ ਆ। ਇਹਨਾਂ ਦੇ ਨਾਲ ਕੀ ਹੋਇਆ ਜੀ, ਇਹ ਉਰੇ ਆ ਕੇ ਇਹਨਾਂ ਨੂੰ ਰੇਟ ਪੁੱਛਣ ਲੱਗ ਗਏ। ਬਾਈ ਜੀ, ਦੱਸਿਓ ਕੀ ਘਟਨਾ ਹੋਈ ਹੈ ਮਾੜੀ ਜੀ ਦੱਸਿਓ।
ਕੁਛ ਨਹੀਂ ਜੀ, ਗੁੜੀਆ ਸੀ ਮੇਰੀ ਨਾਲ।
ਹਾਂਜੀ।
ਉਹ ਕਹਿੰਦੀ ਪਾਪਾ ਪੌਪਕਾਰਨ ਲੈਣੇ ਨੇ। ਮੈਂ ਪੌਪਕਾਰਨ ਦਾ ਰੇਟ ਪੁੱਛਿਆ। ਮੈਂ ਕਿਹਾ ਬੇਟਾ ਇਹ ਨਹੀਂ ਠੀਕ ਲੱਗਦੇ ਮੈਨੂੰ, ਆਪਾਂ ਉਧਰੋਂ ਲੈ ਕੇ ਆਉਣੇ ਆ। ਇੰਨਾ ਕਹਿਣ ਤੇ ਹੀ ਮੈਨੂੰ ਮੈਂ ਕਹਿੰਦਾ ਦਾੜੀਆਂ ਵਧਾ ਕੇ ਆ ਜਾਂਦੇ ਨੇ, ਕਹਿੰਦਾ ਇੱਥੇ ਚੀਜ਼ਾਂ ਲੈਣ ਬਾਜ਼ਾਰ 'ਚ।
ਅੱਛਾ ਜੀ।
ਗਾਲ ਕੱਢੀ, ਸ਼ਰਾਬ ਉਹਦੀ ਪੀਤੀ ਹੋਈ ਸੀਗੀ, ਉਸ ਗੱਲ ਤੋਂ ਲੜਾਈ ਹੋਈ ਹੈ।
ਹੁਣ ਕਿੱਥੇ ਗਏ ਜੀ ਉਹ?
ਭੱਜ ਗਿਆ ਜੀ।
ਹੈ ਜੀ?
ਭੱਜ ਗਿਆ ਜੀ।
ਇਹਦੇ ਝਾਰਨਾ ਮਾਰਿਆ।
ਅੱਛਾ, ਇਹਨਾਂ ਦੇ ਨਾਲ ਸੀਗੇ ਜੀ। ਦੇਖੋ, ਇਹ ਬਿਹਾਰੀ ਲੋਕ ਨੇਗੇ, ਭਵਾਨੀਗੜ੍ਹ ਜ਼ਿਲ੍ਹਾ ਸੰਗਰੂਰ ਦੇ ਵਿੱਚ ਇਹ ਆਏ ਹੋਏ ਨੇਗੇ। ਇਹਨਾਂ ਦਾ ਪੂਰਾ ਗੈਂਗ ਆ ਇਹ। ਆਹ ਖੜੇ ਨੇ ਨਾਲ ਇੱਥੇ, ਕੁਝ ਭੱਜ ਗਈਆਂ ਲੇਡੀਜ਼ ਆਹ, ਦੋ ਤਿੰਨ ਕੁ ਜਾਣੇ ਤਾਂ ਇੱਥੇ ਖੜੀਆਂ ਨੇਗੀਆਂ। ਇਹ ਇਹਨਾਂ ਦੀ ਹਮਾਇਤ ਦੇ ਵਿੱਚ ਆਏ ਸੀਗੇ। ਇਹ ਉਰੇ ਆ ਕੇ ਸਾਨੂੰ ਕਹਿੰਦੇ ਨੇ ਬਾਜ਼ਾਰ ਦੇ ਵਿੱਚ, ਕਹਿੰਦੇ ਵੀ ਅਸੀਂ 4-4, 5-500 ਰੁਪਿਆ, 1000-1000 ਰੁਪਿਆ, ਕਹਿੰਦੇ ਇੱਥੇ ਅਸੀਂ ਜਗ੍ਹਾ ਲੈਂਦੇ ਆਗੇ। ਕਹਿੰਦੇ ਸਾਨੂੰ ਨਹੀਂ ਪਤਾ ਵੀ ਕਿੰਨਾ ਤੋਂ ਲੈਂਦੇ ਨੇ, ਇਹ ਨਹੀਂ ਪਤਾ ਦੁਕਾਨਾਂ ਵਾਲਿਆਂ ਤੋਂ ਲੈਂਦੇ ਨੇ ਕਿ ਨਗਰ ਕੌਂਸਲ ਨੂੰ ਦਿੰਦੇ ਨੇ। ਠੀਕ ਆ। ਕਿੱਥੇ ਨੇ ਜੀ ਭਾਈ ਸਾਹਿਬ ਤੁਹਾਡੇ ਘਰ ਦੇ ਜੀ?
मुजफ्फरपुर जिला।
ਹੈ ਜੀ?
मुजफ्फरपुर जिला।
ਮੁਜ਼ੱਫਰ ਜ਼ਿਲ੍ਹਾ ਤਾਂ ਹੈਗਾ ਤੁਹਾਡਾ।
हाँ जी।
ਹੁਣ ਕਿੱਥੇ ਤੁਹਾਡੇ ਘਰ ਦੇ ਕਿੱਥੇ ਨੇ?
ਇਹਨੇ ਸ਼ਰਾਬ ਪੀਤੀ ਸੀ।
ਜਿਹਨੇ ਸ਼ਰਾਬ ਪੀਤੀ ਹੋਈ ਆ, ਕਿੱਥੇ ਨੇ ਉਹ?
और बलियाल रोड।
ਬਲਿਆਰ ਰੋਡ ਤੇ। ਕਿੰਨੇ ਦਿਨ ਹੋ ਗਏ ਤੁਹਾਨੂੰ ਉਰੇ ਲਾਉਂਦਿਆਂ ਨੂੰ?
और तो इतने 4-5 10 साल से ऊपर था।
ਗੁੰਡਾਗਰਦੀ ਕਿਉਂ ਕਰਦੇ ਹੋ ਪੰਜਾਬ 'ਚ ਆ ਕੇ ਤੁਸੀਂ? ਪੰਜਾਬ 'ਚ ਆ ਕੇ ਤੁਸੀਂ ਗੁੰਡਾਗਰਦੀ ਕਿਉਂ ਕਰਦੇ ਹੋ?
ਇਹਦੇ ਸਾਲ 2 ਸਾਲ से, ਸਾਲ ਭਰ।
ਨਹੀਂ, ਤੁਸੀਂ ਭੈਣੇ ਸਾਲ 2 ਸਾਲ ਤੋਂ ਲਾਓ, ਸਾਨੂੰ ਕੋਈ ਇਤਰਾਜ਼ ਨਹੀਂ, ਤੁਸੀਂ ਆ ਕੇ ਕਮਾਈ ਕਰੋ, ਪਰ ਤੁਸੀਂ ਇਹ ਕਿਉਂ ਕਹਿੰਦੇ ਵੀ ਸਰਦਾਰ ਨੇ ਦਾੜੀ ਰੱਖੀ ਆ, ਪੱਗ ਬੰਨੀ ਆ, ਤੁਸੀਂ ਇਹ ਸਾਡੇ ਪੰਜਾਬ ਤੇ ਗੁੰਡਾਗਰਦੀ ਕਰੋਗੇ? ਕਿਉਂ ਕਰਦੇ ਹੋਗੇ? ਦੇਖੋ, ਤੁਸੀਂ ਭੈਣਾਂ ਵਰਗੇ ਹੋ ਸਾਡੇ, ਮੈਂ ਤੁਹਾਨੂੰ ਗਲਤ ਨਹੀਂ ਬੋਲਦਾ, ਪਰ ਜਿਹੜਾ ਤੁਹਾਡੇ ਘਰ ਵਾਲਾ ਸੀਗਾ, ਉਹਨੇ ਆ ਕੇ ਬਾਈ ਨੂੰ ਕਿਹਾ, ਕਹਿੰਦਾ ਜੀ ਤੁਸੀਂ ਪੱਗ ਬੰਨੀ ਆ, ਦਾੜੀ ਰੱਖੀ ਆ, ਇਹ ਤੁਹਾਨੂੰ ਪਤਾ ਪੱਗਾਂ ਸਾਨੂੰ ਕਿਵੇਂ ਮਿਲੀਆਂ ਨੇ? ਪਤਾ ਕਿਵੇਂ ਮਿਲੀਆਂ ਨੇ?
मैं पता नहीं।
ਹੈਂ? ਫਿਰ ਤੁਸੀਂ ਸਾਨੂੰ ਕਿਉਂ ਕਹਿੰਦੇ ਹੋਗੇ ਇਹ ਗੱਲਾਂ ਆ ਕੇ? ਉਹਨੂੰ ਬੁਲਾਓਗੇ ਉਰੇ? ਸ਼ਰਾਬ ਪੀਤੀ ਹੋਈ ਹੈ ਨਾ ਉਹਦੀ। ਅਸੀਂ ਤਿਉਹਾਰ ਦਾ ਦਿਨ ਹੈਗਾ, ਅਸੀਂ ਲੜਨੀ ਨਹੀਂ ਚਾਹੁੰਦੇ ਹੈਗੇ, ਅਸੀਂ ਪੰਜਾਬੀ ਆ, ਸਾਡੇ ਦਿਲ ਬਹੁਤ ਵੱਡੇ ਨੇ, ਪਰ ਉਹ ਸਾਨੂੰ ਇਹ ਗੱਲਾਂ ਕਹਿੰਦੇ ਵੀ ਤੁਸੀਂ ਦਾੜੀਆਂ ਰੱਖੀਆਂ ਨੇ, ਹੈਂ, ਪੱਗਾਂ ਬੰਨੀਆਂ ਨੇਗੀਆਂ ਉਰੇ ਸਾਡੇ ਤੇ ਅਸੀਂ ਕੋਈ ਹਵਾ ਕਰਦੇ ਥੋੜੀ ਆ ਉਰੇ ਤੇ।
ਸਾਡੇ ਗੁਰੂਆਂ ਦੀ ਦੇਣ ਆ।
ਠੀਕ ਆ।
ਚਲੋ।
ਹਾਂ ਬਾਈ ਜੀ, ਇਹ ਤੁਸੀਂ, ਮੈਂ ਤੁਹਾਨੂੰ ਇੱਕ ਬੇਨਤੀ ਕਰਦਾਂਗਾ ਸਾਰਿਆਂ ਨੂੰ ਵੀ ਤੁਸੀਂ ਨਾ ਇਹ ਆ ਦੇਖੋ, ਸਾਰੇ ਜਣੇ ਉਰੇ ਖੜੇ ਨੇ, ਵੀ ਬੇਨਤੀ ਕਰਦਾ ਵੀ ਇਹ ਜਿਹੜਾ ਇਹਨਾਂ ਦਾ ਗੈਂਗ ਆ ਨਾ, ਗੈਂਗ, ਇਹ ਬਿਹਾਰੀਆਂ ਦਾ ਗੈਂਗ ਆ।
ਹੈ ਬਾਈ ਜੀ?
ਦੁਕਾਨਾਂ ਵਾਲੇ ਪੈਸੇ ਲੈਂਦੇ ਨੇ।
ਬਾਈ ਜੀ, ਵਿੱਚ ਤਾਂ ਇਹ ਕਹਿ ਰਹੇ ਨੇ ਕਿ ਕਹਿੰਦੇ ਵੀ ਦੁਕਾਨਾਂ ਵਾਲੇ ਲਵਾਉਂਦੇ ਨੇ, ਕਹਿੰਦੇ ਵੀ ਪੈਸੇ ਲੈਂਦੇ ਨੇਗੇ ਕਹਿੰਦੇ। ਹੈ ਜੀ?
ਲੈਂਦੇ ਨੇ, ਪੈਸੇ ਲੈਂਦੇ ਨੇ ਦੁਕਾਨਾਂ।
ਕਿੰਨੇ ਕੁ ਪੈਸੇ ਲੈਂਦੇ ਨੇ ਬਾਈ ਜੀ?
ਪੁੱਛੋ ਇਹਨਾਂ ਨੂੰ ਕਿ ਦੁਕਾਨਾਂ ਵਾਲਿਆਂ ਨੂੰ ਕਿੰਨੇ ਪੈਸੇ ਲੈਂਦੇ ਨੇ।
ਹੈ ਜੀ?
1500 ਰੁਪਏ ਦਿੱਤਾ।
3 ਦਿਨਾਂ ਦਾ 1500 ਰੁਪਈਆ ਜੀ।
1500 ਰੁਪਏ ਲਿਆ ਦੁਕਾਨਾਂ ਵਾਲੇ ਨੇ।
ਤੁਹਾਡੇ ਤੋਂ ਲੈਤੇ ਨੇ ਬਾਈ, 1500 ਰੁਪਈਆ ਲਿੱਤਾ?
हाँ जी।
ਕਿਹਨੇ ਲੈਤਾ ਜੀ?
1000 रुपया फरार।
ਕਿਹਨੇ ਲੈਤਾ ਜੀ? ਕਿਹਨੇ ਲੈਤਾ?
हाँ जी।
ਕਿਹਨੂੰ ਦਿੱਤਾ ਤੁਸੀਂ? ਕਿਹਨੂੰ ਦਿੱਤਾ?
अंकल से तो।
ਕਿਹੜੇ ਅੰਕਲ ਨੂੰ ਦਿੱਤਾ?
अंकल ना, 500 रुपया दिया था।
वो 500 रुपये दिया, किस लिए दिया? गौओं को दाना हरा चारा पाने के लिए।
हाँ जी, जगह ले।
ਤੁਸੀਂ ਇਹਨਾਂ ਤੋਂ ਪਵਾ ਦਿਓ ਜੀ, ਤੁਸੀਂ ਇਹਨਾਂ ਨੂੰ ਕਹੋ ਕਿ ਭਾਈ ਸਾਡੇ ਸਾਹਮਣੇ ਪਾ ਦਿਓ ਜੀ।
ਗਊਆਂ ਹਰਾ ਚਾਰਾ ਪਾਉਣ ਵਾਸਤੇ 500 ਰੁਪਏ ਦਿੱਤੇ ਜੀ ਨਾ, ਹੁਣ ਤੁਸੀਂ ਦਿੱਤਾ।
ਅੱਛਾ ਜੀ, ਅੱਛਾ।
हाँ जी, ये हम जगह लिए थे ना,
ਕੁਛ ਨਹੀਂ ਲੈਣਾ।
ਤੁਸੀਂ ਆਪਦੇ ਹੱਥ ਨਾਲ ਪਾ ਦਿਓ, ਹਰਾ ਚਾਰਾ ਆਪਦੇ ਹੱਥ ਨਾਲ ਪਾ ਦਿਓ। ਪਹਿਲੀ ਗੱਲ ਤਾਂ ਤੁਸੀਂ ਬਿਹਾਰ ਦੇ ਵਿੱਚੋਂ ਆ ਕੇ, UP Bihar ਤੋਂ ਆ ਰਹੇ ਹੋ, ਸਾਡੇ ਪੰਜਾਬੀਆਂ ਦੇ ਆ ਕੇ ਦੇਖੋ ਸਾਡੇ ਤੇ ਤੁਸੀਂ ਜਾਣੀ ਕਿ ਖਾਮਖਾਹ ਦਾ ਰੋਹਬ ਮਾਰਦੇ ਹੋ। ਹੁਣ ਤੁਸੀਂ ਸਾਡੇ MC ਸਾਹਿਬ ਨੇ ਉਹ, ਉਹਨਾਂ ਨੂੰ ਤੁਸੀਂ ਗਲਤ ਬੋਲੇ ਹੋ। ਚੁਣਿਆ ਹੋਇਆ ਨੁਮਾਇੰਦਾ ਉਹ ਬਈ, ਠੀਕ ਹੈ ਨਾ? 2000 ਬੰਦੇ ਨੇ ਚੁਣਿਆ ਹੋਇਆ ਉਹ, ਤੁਸੀਂ ਉਹਨਾਂ ਨੂੰ ਗਲਤ ਬੋਲਦੇ ਹੋ। ਬਾਈ ਜੀ, ਮੇਰੀ ਬੇਨਤੀ ਆ ਵੀ ਦੇਖੋ ਤੁਸੀਂ ਨਾ ਇੱਕ ਇਹ ਜਿਹੜਾ ਗੈਂਗ ਆ ਇਹਨਾਂ ਦਾ, ਬਿਹਾਰੀਆਂ ਦਾ, ਯੂਪੀਆਂ ਦਾ, ਪੂਰਾ ਵੱਡੇ ਪੱਧਰ ਤੇ ਗੈਂਗ ਆ, ਇਹਨਾਂ ਤੋਂ ਬਚੋ। ਪਰ ਗੱਲ ਤਾਂ ਇਹ ਆ ਵੀਰੇ, ਦੇਖੋ ਇਹਨਾਂ ਦੇ ਪਹਿਲਾਂ ਬੈਕਗਰਾਉਂਡ ਦਾ ਚੈੱਕ ਕਰੋ ਨਾ ਆਪਾਂ।
ਬਿਲਕੁਲ, ਇਹ ਤਾਂ ਹੈ।
ਠੀਕ ਆ, ਬੈਕਗਰਾਉਂਡ ਚੈੱਕ ਕਰੋ, ਫੇਰ ਇਹ ਫਾਇਦਾ ਹੈਗਾ। ਹੁਣ ਆਪਾਂ ਇਹਨਾਂ ਲੋਕਾਂ ਨੂੰ ਜਾਣਦੇ ਨਹੀਂ, ਕਰਦੇ ਨਹੀਂ ਬਾਈ। ਹੁਣ ਉਹ ਦਾਰੂ ਪੀ ਕੇ ਦੇਖ, ਉਹਦੇ ਬਾਈ ਦੇ ਸਿਰ 'ਚ ਮਾਰੇ ਯਾਰ ਝਾਰਨੀ, ਕੋਈ ਫਾਇਦਾ ਗੱਲਾਂ ਦਾ?
ਬਹੁਤ ਗਲਤ ਗੱਲ।
ਉਹਦੀ ਬਾਈ ਦੀ ਦਾੜ੍ਹੀ ਰੱਖੀ ਹੋਈ ਯਾਰ, ਪੱਗਾਂ ਬੰਨ੍ਹੀਆਂ ਹੋਈਆਂ ਨੇਗੀਆਂ। ਆਪਾਂ ਨੂੰ ਯਾਰ ਇਹ ਪੰਜਾਬੀਆਂ ਨੂੰ ਬੇਵਕੂਫ ਸਮਝਦੇ ਨੇ।
ਹਾਂ ਜੀ ਹਾਂ, ਇਹ ਤਾਂ ਗਲਤ ਹੈ ਜੀ।
ਉਹਨੂੰ ਕਹਿੰਦਾ ਬਾਈ ਤੂੰ ਦਾੜ੍ਹੀ ਰੱਖੀ ਹੋਈ ਆ, ਪੱਗ ਬੰਨ੍ਹਦਾ।
ਫਿਰ ਲਾਉਣੇ ਵਧੀਆ।
ਯਾਰ, ਇਹਦੇ ਬਾਪ ਨੇ ਦਿੱਤੀ ਆ ਪੱਗ?
ਹਾਂ, ਬਿਲਕੁਲ, ਇਹ ਤਾਂ ਸਹੀ ਹੈ।
ਹੈਂ? ਇਹ ਬਿਹਾਰੀ ਉਰੇ ਆ ਕੇ ਸਾਡੇ ਤੇ ਹਵਾ ਕਰਨਗੇ।
ਆਪਾਂ ਨੇ ਇਹਦਾ ਫਾਇਦਾ ਕੀਤਾ ਵੀ ਚੱਲ 2 ਰੁਪਏ ਕਮਾ ਲੂਗਾ ਬੰਦਾ, ਠੀਕ ਹੈ, ਆਪਾਂ ਨੇ ਤਾਂ ਫਾਇਦਾ ਕੀਤਾ ਵੀ 2 ਰੁਪਏ ਕਮਾ ਲੂ, ਜਦੋਂ ਗਲਤ ਆਪਾਂ ਨੂੰ ਬੋਲਿਆ ਫਿਰ ਆਪਾਂ ਥੋੜ੍ਹੀ ਰਹਿਣ ਦੇਵਾਂਗੇ ਇਹਨੂੰ।
ਉਹੀ ਆ ਵੀਰੇ, ਇਹ ਤਾਂ ਜਿੰਨੇ ਵੀ ਉਰੇ ਬਾਜ਼ਾਰ 'ਚ ਬੈਠੇ ਨੇ, ਮੈਂ ਤਾਂ ਕਹਿਣਾ ਜਿੰਨੇ ਰੇਹੜੀਆਂ ਲਾਉਂਦੇ ਨੇਗੇ, ਇਹਨਾਂ ਨੂੰ ਕਿਉਂ ਚਮਲਾਉਣਾ? 5-5 ਹਜ਼ਾਰ ਰੁਪਏ ਦਿਹਾੜੀ ਪਾ ਕੇ ਉੱਠਦੇ ਨੇ ਬਾਈ, ਆਹ ਗੋਲ ਗੱਪੇ ਵਾਲੇ, ਟਿੱਕੀਆਂ ਵਾਲੇ।
ਪੈਸੇ ਦੇ ਦੇ।